ਇੱਕ Luxury ਕਾਰ ਜਿਹੜੀ ਆ ਉਹ ਵੀ ਇਸ ਅੰਦੋਲਨ ਦੇ ਵਿੱਚ ਪਹੁੰਚੀ ਹੈ। ਤਸਵੀਰਾਂ ਦੇਖ ਸਕਦੇ ਹੋ, ਕਿਸਾਨੀ ਝੰਡੇ ਲੱਗੇ ਨੇ, ਕਿਸਾਨ ਜਿਹੜੇ ਨੇ ਨਾਲ ਨੇ। ਇਹ ਬਾਈ ਜੀ ਜਿਹੜੀ ਗੱਡੀ ਲੈ ਕੇ ਇੱਥੇ ਪਹੁੰਚੇ ਨੇ, ਦੱਸ ਰਹੇ ਨੇ ਕਿ Singhu Border ਜਿਹੜਾ ਵਾ ਸਭ ਤੋਂ ਪਹਿਲਾਂ ਗੱਡੀ ਜਿਹੜੀ ਆ ਕ੍ਰੋਸ ਕਰੇਗੀ। ਕਹਿ ਰਹੇ ਨੇ ਕਿ ਗੱਡੀ ਜਿਹੜੀ ਸਭ ਤੋਂ ਅੱਗੇ ਹੋਵੇਗੀ ਟਰੈਕਟਰਾਂ ਦੇ ਨਾਲ ਨਾਲ, ਪਰ ਸਰਕਾਰ ਨੇ ਤਾਂ ਅੱਗੇ ਬਹੁਤ ਕੁਝ ਕੀਤਾ ਹੈ, ਬੈਰੀਕੇਡਿੰਗ ਕੀਤੀ ਹੈ, ਪੱਥਰ ਲਗਾਏ ਨੇ, ਕੀ ਇਹ ਗੱਡੀ ਪੱਥਰ ਤੋੜੇਗੀ?
ਬਿਲਕੁਲ ਤੋੜੇਗੀ ਜੀ। ਜਦੋਂ ਹੌਸਲੇ ਗੁਰੂ ਗੁਰੂ ਦੇ ਜਿਹੜੇ ਬੱਚੇ ਹੁੰਦੇ ਨੇ, ਜਿਨ੍ਹਾਂ ਦੇ ਹੌਸਲੇ ਪਹਾੜਾਂ ਜਿੱਡੇ ਨੇ, ਜਿਨ੍ਹਾਂ ਦੇ ਹੌਸਲੇ ਪਹਾੜਾਂ ਜਿੰਨਾ ਜਿੱਡੇ ਨੇ, ਉਹਨਾਂ ਦੇ ਅੱਗੇ ਛੇ ਛੇ ਫੁੱਟੇ ਬੈਰੀਕੇਡ ਕੁਛ ਨਹੀਂ ਕਰਨਗੇ ਜੀ, ਉਹ ਨਾਲੇ ਲੈ ਜਾਣਗੇ। ਜਹਾਜ਼ ਸਾਡੇ ਟਰੈਕਟਰ ਨੇ, ਠੀਕ ਹੈ, ਉਹ ਅਸੀਂ ਉੱਪਰੋਂ ਦੀ ਬੈਰੀਕੇਡਾਂ ਦੇ ਟਪਾ ਕੇ ਲੈ ਜਾਵਾਂਗੇ ਜੀ। ਜਿਵੇਂ ਪਿਛਲੀ ਵਾਰੀ ਕੀ ਹੋਇਆ ਸੀਗਾ, ਜਿਹੜੇ ਦਸ ਦਸ ਫੁੱਟ ਦੇ ਟੋਏ ਪੱਟੇ ਸੀਗੇ, ਉਹ ਲੋਕਾਂ ਨੇ ਹੱਥਾਂ ਨਾਲ ਪੂਰਤੇ ਸੀਗੇ, ਠੀਕ ਹੈ, ਉਹ ਕੈਂਟਰ ਹੱਥਾਂ ਦੇ ਨਾਲ ਹੀ ਪਲਟਾਤੇ ਸੀਗੇ।
ਪੰਜਾਬ ਦੇ ਕਿਸਾਨ ਇੱਕ ਵਾਰ ਫਿਰ ਦਿੱਲੀ ਨੂੰ ਕੂਚ ਕਰ ਰਹੇ ਨੇ। ਇਸ ਵਕਤ ਕਿਸਾਨਾਂ ਦਾ ਕਾਫਲਾ ਜਿਹੜਾ ਵਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕਾ ਵਾ। ਹਜ਼ਾਰਾਂ ਟਰੈਕਟਰ ਜਿਹੜੇ ਨੇ ਇਸ ਮੰਡੀ ਦੇ ਵਿੱਚ ਦਿਖਾਈ ਦੇ ਰਹੇ ਨੇ, ਪਰ ਉਸ ਦੇ ਨਾਲ ਨਾਲ ਇੱਕ Luxury ਕਾਰ ਜਿਹੜੀ ਆ ਉਹ ਵੀ ਇਸ ਅੰਦੋਲਨ ਦੇ ਵਿੱਚ ਪਹੁੰਚੀ ਹੈ। ਤਸਵੀਰਾਂ ਦੇਖ ਸਕਦੇ ਹੋ, ਕਿਸਾਨੀ ਝੰਡੇ ਲੱਗੇ ਨੇ, ਕਿਸਾਨ ਜਿਹੜੇ ਨੇ ਨਾਲ ਨੇ। ਇਹ ਬਾਈ ਜੀ ਜਿਹੜੀ ਗੱਡੀ ਲੈ ਕੇ ਇੱਥੇ ਪਹੁੰਚੇ ਨੇ, ਦੱਸ ਰਹੇ ਨੇ ਕਿ Singhu Border ਜਿਹੜਾ ਵਾ ਸਭ ਤੋਂ ਪਹਿਲਾਂ ਗੱਡੀ ਜਿਹੜੀ ਆ ਕ੍ਰੋਸ ਕਰੇਗੀ। ਸੋ ਗੱਲਬਾਤ ਕਰਾਂਗੇ ਜਿਹੜੇ ਬਾਈ ਗੱਡੀ ਲੈ ਕੇ ਆਏ ਹੋਏ ਨੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ? ਵੀ ਕਿਸਾਨ ਅੰਦੋਲਨ ਜਾ ਰਹੇ ਹੋ। ਕਹਿ ਰਹੇ ਨੇ ਕਿ ਗੱਡੀ ਜਿਹੜੀ ਸਭ ਤੋਂ ਅੱਗੇ ਹੋਵੇਗੀ ਟਰੈਕਟਰਾਂ ਦੇ ਨਾਲ ਨਾਲ, ਪਰ ਸਰਕਾਰ ਨੇ ਤਾਂ ਅੱਗੇ ਬਹੁਤ ਕੁਝ ਕੀਤਾ ਹੈ, ਬੈਰੀਕੇਡਿੰਗ ਕੀਤੀ ਹੈ, ਪੱਥਰ ਲਗਾਏ ਨੇ, ਕੀ ਇਹ ਗੱਡੀ ਪੱਥਰ ਤੋੜੇਗੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਤੋੜੇਗੀ ਜੀ। ਜਦੋਂ ਹੌਸਲੇ ਗੁਰੂ ਗੁਰੂ ਦੇ ਜਿਹੜੇ ਬੱਚੇ ਹੁੰਦੇ ਨੇ, ਜਿਨ੍ਹਾਂ ਦੇ ਹੌਸਲੇ ਪਹਾੜਾਂ ਜਿੱਡੇ ਨੇ, ਜਿਨ੍ਹਾਂ ਦੇ ਹੌਸਲੇ ਪਹਾੜਾਂ ਜਿੰਨਾ ਜਿੱਡੇ ਨੇ, ਉਹਨਾਂ ਦੇ ਅੱਗੇ ਛੇ ਛੇ ਫੁੱਟੇ ਬੈਰੀਕੇਡ ਕੁਛ ਨਹੀਂ ਕਰਨਗੇ ਜੀ, ਉਹ ਨਾਲੇ ਲੈ ਜਾਣਗੇ, ਇਹ ਨਾਲੇ ਲੈ ਜਾਣਗੇ। ਤੇ ਜਹਾਜ਼ ਸਾਡੇ ਟਰੈਕਟਰ ਨੇ, ਠੀਕ ਹੈ, ਉਹ ਅਸੀਂ ਉੱਪਰੋਂ ਦੀ ਬੈਰੀਕੇਡਾਂ ਦੇ ਟਪਾ ਕੇ ਲੈ ਜਾਵਾਂਗੇ ਜੀ। ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਟਾਈਮ ਅਸੀਂ ਮੋਰਚਾ ਇੱਥੋਂ ਸ਼ੰਭੂ ਬਾਰਡਰ ਕ੍ਰਾਸ ਕਰਕੇ ਅੱਗੇ ਦਿੱਲੀ ਜਾ ਕੇ ਲਾਇਆ ਸੀ, ਇਸ ਵਾਰੀ ਵੀ ਲਾਵਾਂਗੇ ਜੀ। ਹਾਂਜੀ,
ਤੇਰਾਂ ਤਰੀਕ ਨੂੰ ਕਿਸਾਨਾਂ ਦਾ ਐਲਾਨ ਹੈ, ਕੱਲ ਤੇਰਾਂ ਤਰੀਕ ਹੈਗੀ ਆ, ਦਿੱਲੀ ਕੂਚ ਕਰਨਾ ਵਾ। ਸਰਕਾਰ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਕਿ ਕਿਸਾਨਾਂ ਨੂੰ ਉੱਥੇ ਰੋਕਿਆ ਜਾਵੇ, ਵੱਡੇ ਵੱਡੇ ਪੱਥਰ ਲਗਾਤੇ, ਬੈਰੀਕੇਡ ਲਗਾਤੇ, ਪਰ ਤੁਸੀਂ ਇਹ ਗੱਡੀ ਕਿਸ ਤਰ੍ਹਾਂ ਅੱਗੇ ਲੈ ਕੇ ਅੱਗੇ ਕੂਚ ਕਰੋਗੇ? ਕਿਉਂਕਿ ਮੈਂ ਸਵਾਲ ਮੇਰਾ ਉਹੀ ਸੀਗਾ ਕਿ ਪੱਥਰਾਂ ਨੂੰ ਇਹ ਤੋੜ ਪਾਵੇਗੀ ਇਹ ਗੱਡੀ?
ਦੇਖੋ ਜੀ, ਇਹ ਜਿਹੜੇ ਕਿਸਾਨ ਨੇ, ਜੱਟ ਨੇ, ਇਹ ਪੰਜਾਬ ਦੇ ਰਾਜੇ ਨੇ, ਠੀਕ ਹੈ। ਤੇ ਨਾਲ ਸਾਡੀ ਫੌਜ ਦੇਖੋ, ਕਿੰਨੇ ਟਰੈਕਟਰਾਂ ਦੀ ਫੌਜ ਹੈ, ਹਜ਼ਾਰਾਂ ਲੱਖਾਂ ਬੰਦੇ ਪਿੱਛੇ ਆ ਰਹੇ ਨੇ ਤੇ ਹਜ਼ਾਰਾਂ ਹੀ ਟਰਾਲੀਆਂ ਸਰਹੰਦ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਨੇ। ਅੱਜ ਇੱਥੇ ਆਪਾਂ ਸਟੇ ਕਰਾਂਗੇ, ਸਵੇਰੇ ਇੱਥੋਂ ਚਾਲੇ ਪਾਵਾਂਗੇ ਸ਼ੰਭੂ ਬਾਰਡਰ ਨੂੰ। ਤਾਂ ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਪਹਿਲਾਂ ਬੈਰੀਕੇਡ ਪੱਟੇ ਸੀਗੇ, ਉਹ ਤਾਂ ਅਸੀਂ ਪਿੱਛੇ ਪਾ ਕੇ ਲੈ ਜਾਣੇ ਨੇ, ਹੈਂ, ਇੱਥੇ ਕੁਛ ਨਹੀਂ ਰੁਕਣ ਵਾਲਾ ਜੀ। ਤੁਸੀਂ ਦੇਖੋ, ਤਿੰਨ ਦਿਨ ਹੋਏ ਨੇ ਹਜੇ ਉੱਥੇ ਮਤਲਬ ਨਕੀਲਿਆਂ ਉਹਨਾਂ ਨੂੰ, ਸਰੀਏ ਗੱਡਿਆਂ ਨੂੰ ਜਾਂ ਬੈਰੀਕੇਡ ਦੇ ਵਿੱਚ ਸੀਮੈਂਟ ਭਰਿਆ ਨੂੰ। ਤਿੰਨ ਦਿਨਾਂ ਦੇ ਵਿੱਚ ਕਿੰਨਾ ਕੁ ਸੀਮੈਂਟ ਪੱਕਦਾ? ਉੱਪਰੋਂ ਠੰਡ ਦਾ ਟਾਈਮ ਹੈ। ਇਹ ਤਾਂ ਅਸੀਂ ਉਂਝ ਹੀ ਖਿੱਚ ਕੇ ਲੈ ਜਾਣੇ। ਲੋਕ ਧੱਕੇ ਮਾਰ ਮਾਰ ਕੇ, ਪਿਛਲੀ ਵਾਰੀ ਕੀ ਹੋਇਆ ਸੀਗਾ, ਜਿਹੜੇ ਦਸ ਦਸ ਫੁੱਟ ਦੇ ਟੋਏ ਪੱਟੇ ਸੀਗੇ, ਉਹ ਲੋਕਾਂ ਨੇ ਹੱਥਾਂ ਨਾਲ ਪੂਰਤੇ ਸੀਗੇ, ਠੀਕ ਹੈ, ਉਹ ਕੈਂਟਰ ਹੱਥਾਂ ਦੇ ਨਾਲ ਹੀ ਪਲਟਾਤੇ ਸੀਗੇ। ਤਾਂ ਜਦੋਂ ਜੋਸ਼ ਹੈ ਕਿਸਾਨਾਂ ਦੇ ਵਿੱਚ ਅੰਦੋਲਨ ਲੜਨ ਦਾ, ਆਪਣੀਆਂ ਮੰਗਾਂ ਮਨਵਾਉਣ ਦਾ, ਤਾਂ ਉਹ ਜਦੋਂ ਹੌਸਲਾ ਐਡਾ ਵੱਡਾ ਹੋਵੇ, ਠੀਕ ਹੈ, ਉੱਪਰੋਂ ਉਹਨਾਂ ਦਾ ਜਿਨ੍ਹਾਂ ਦਾ ਆਸ਼ੀਰਵਾਦ ਆ, ਗੁਰੂ ਸਾਹਿਬ ਜਿਨ੍ਹਾਂ ਦਾ ਇੰਨਾ ਵੱਡਾ ਹੋਵੇ, ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੇ ਖੜੇ ਆ, ਜਿੱਥੇ ਛੋਟੇ ਛੋਟੇ ਬੱਚਿਆਂ ਨੇ ਵੱਡੀ ਕੁਰਬਾਨੀ ਦਿੱਤੀ, ਉਸ ਧਰਤੀ ਤੋਂ ਆਸ਼ੀਰਵਾਦ ਲੈ ਕੇ ਅੱਜ ਦੀ ਰਾਤ, ਕੱਲ੍ਹ ਨੂੰ ਵੱਡੀ ਵੱਡੀ ਗਿਣਤੀ ਦੇ ਵਿੱਚ ਚਾਲੇ ਪਾਵਾਂਗੇ ਤੇ ਇਹਨਾਂ ਦੇ ਬੈਰੀਕੇਡ ਪੱਟ ਕੇ ਅੱਗੇ ਜਾਵਾਂਗੇ ਤੇ ਵਾਕਈ ਇਹ ਗੱਡੀ ਵੀ ਪਹੁੰਚੂਗੀ ਤੇ ਇਹ ਸਾਰਾ ਅੰਦੋਲਨ, ਸਾਰੇ ਕਿਸਾਨ ਸਾਡੇ ਟਰੈਕਟਰ ਨਾਲ ਲੈ ਕੇ ਜਾਵਾਂਗੇ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਜਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਥੋੜਾ ਜਿਹਾ ਗੱਡੀ ਬਾਰੇ ਦੱਸ ਦਿਓ ਕਿ ਗੱਡੀ ਦੀ ਕੀ ਖਾਸੀਅਤ ਹੈਗੀ ਆ। ਰਾਇਲ ਰੋਲਸ ਜਿਹੜੀ ਕਾਪੀ ਇਹ ਗੱਡੀ ਹੈਗੀ ਆ, ਤਾਂ ਕਿਸ ਤਰ੍ਹਾਂ ਇਹ ਤਿਆਰ ਕਰਾਈ? ਸਪੈਸ਼ਲ ਇਹ ਅੰਦੋਲਨ ਕਰਕੇ ਤਿਆਰ ਕਰਾਈ ਹੈ?
ਨਹੀਂ, ਸਪੈਸ਼ਲ ਅੰਦੋਲਨ ਕਰਕੇ ਤਾਂ ਨਹੀਂ ਤਿਆਰ ਕਰਵਾਈ, ਤਿਆਰ ਤਾਂ ਅਸੀਂ ਆਪਣੇ ਸ਼ੌਂਕ ਕਰਕੇ ਕਰਵਾਈ ਹੈ, ਠੀਕ ਹੈ। ਪਰ ਅਸੀਂ ਇੱਥੋਂ ਪੰਜਾਬ ਦੇ ਵਿੱਚ ਜਿਹੜੇ ਰਾਜੇ ਨੇ ਉਹ ਕਿਸਾਨ ਨੇ, ਜਿਹੜੇ ਪੂਰੀ ਦੁਨੀਆ ਨੂੰ ਅੰਨ ਖਵਾਉਂਦੇ ਨੇ, ਰੋਟੀ ਖਵਾਉਂਦੇ ਨੇ, ਤੇ ਰਾਜਿਆਂ ਦੀ ਸਵਾਰੀ ਜਿਹੜੀ ਹੈ ਅਸੀਂ ਮੰਨਦੇ ਹਾਂ, ਜਿਵੇਂ ਟਰੈਕਟਰ ਹੈ, ਅਸੀਂ ਸਾਡੀ ਸਵਾਰੀ ਇਹ ਹੈ, ਅਸੀਂ ਇਹਨੂੰ ਨਾਲ ਲੈ ਕੇ ਜਾਵਾਂਗੇ ਤੇ ਰਾਜੇ ਬਣ ਕੇ ਜਾਵਾਂਗੇ, ਕਿਉਂਕਿ ਅਸੀਂ ਮੰਗਤੇ ਤਾਂ ਹੈ ਨਹੀਂ, ਅਸੀਂ ਆਪਣੇ ਹੱਕ ਲੈਣ ਜਾਣੇ ਨੇ ਤੇ ਆਪਣੇ ਹੱਕ ਲੈਣ ਲਈ, ਮੰਗਾਂ ਮਨਵਾਉਣ ਲਈ ਦਿੱਲੀ ਜਾਵਾਂਗੇ ਤੇ ਬੈਰੀਕੇਡ ਪੱਟ ਕੇ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਆਵਾਂਗੇ ਜੀ।
ਸੋ ਬਿਲਕੁਲ ਹੈ, ਜਿਵੇਂ ਕਿ ਗੱਲਬਾਤ ਕਰ ਰਹੇ ਆ, ਕਹਿ ਰਹੇ ਨੇ ਕਿਸਾਨ ਕਿ ਅਸੀਂ ਪੰਜਾਬ ਦੇ ਰਾਜੇ ਹਾਂ, ਆਪਣਾ ਹੱਕ ਜਿਹੜਾ ਵਾ ਉਹ ਮੰਗਣ ਜਾ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਰਾਇਲ ਰੋਲਸ ਦੀ ਕਾਪੀ ਜਿਹੜੀ ਆ ਉਹ ਗੱਡੀ ਜਿਹੜੀ ਇੱਥੇ ਪਹੁੰਚੀ ਹੈ ਕਿਸਾਨ ਅੰਦੋਲਨ ਦੇ ਵਿੱਚ। ਕੱਲ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਵਾ, ਤਾਂ ਇਹ ਗੱਡੀ ਜਿਹੜੀ ਆ ਸਭ ਤੋਂ ਅੱਗੇ ਹੋਵੇਗੀ। ਕਿਸਾਨੀ ਝੰਡਾ ਲਗਾਇਆ ਗਿਆ, ਬਹੁਤ ਸਾਰੇ ਕਿਸਾਨ ਇੱਥੇ ਮੌਜੂਦ ਰਹਿਣਗੇ, ਗੱਲਬਾਤ ਕਰ ਲੈਂਦੇ ਆ। ਪਿੱਛੇ ਟਰੈਕਟਰ ਦੀ ਤਸਵੀਰਾਂ ਦਿਖਾ ਦਿੰਦੇ ਆ, ਜਿਨ੍ਹਾਂ ਨੂੰ ਸ਼ੇਰ ਕਹਿੰਦੇ ਆ, ਬੱਬਰ ਸ਼ੇਰ ਕਹਿੰਦੇ ਆ। ਤਾਂ ਇਹ ਟਰੈਕਟਰ ਜਿਹੜੇ ਨੇ ਅੱਗੇ ਮੁਕਾਬਲਾ ਕਰਨਗੇ, ਇਸ ਗੱਡੀ ਦੇ ਨਾਲ ਨਾਲ ਸਪੋਰਟ ਕਰਨਗੇ। ਬਾਬਾ ਜੀ, ਤੁਸੀਂ ਵੀ ਕਿਸਾਨ ਅੰਦੋਲਨ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ?
ਸਾਨੂੰ ਥਾਪੜਾ ਗੁਰੂ ਗੋਬਿੰਦ ਸਿੰਘ ਦਾ, ਸੀਸ ਤਲੀ ਤੇ ਰੱਖਣਾ ਜਾਣਦੇ ਆ। ਵੇਖੋ, ਇੱਕ ਇੱਕ ਇਨਸਾਨ ਨੂੰ ਜਿਹੜਾ ਹਾਥੀ ਨਾਲ ਲੜਾ ਸਕਦਾ, ਸਿਰ ਤਲੀ ਤੇ ਰਖਾ ਕੇ ਲੋਕਾਂ ਨਾਲ ਲੜਾ ਸਕਦਾ, ਦੇਸ਼ ਦੇ ਹਾਕਮ ਨਾਲ ਲੜਾ ਸਕਦਾ, ਅਸੀਂ ਉਸ ਕੌਮ ਦੇ ਵਾਰਸ ਹਾਂ। ਹੱਥ ਬੰਨ੍ਹ ਕੇ ਤੇ ਹੱਥ ਖੜਾ ਕਰਕੇ ਇਹ ਗੱਲ ਕਹਿ ਸਕਦੇ ਹਾਂ, ਇਹ ਤੇ ਕੀ, ਇਹ ਤੇ ਜਿਹੜਾ ਕੀੜੀ ਨਾਲ ਹਾਥੀ ਲੜਾ ਸਕਦਾ, ਅਸੀਂ ਉਸ ਕੌਮ ਦੇ ਵਾਰਸ ਹਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਾਬਾ ਜੀ, ਪਿਛਲਾ ਅੰਦੋਲਨ ਤੁਸੀਂ ਦੇਖਿਆ, ਬਹੁਤ ਸਾਰੇ ਮੁਕਾਬਲੇ ਕੀਤੇ, ਉਦੋਂ ਵੀ ਸਰਕਾਰ ਨੇ ਬਹੁਤ ਕੁਝ ਕੀਤਾ, ਬੈਰੀਕੇਡ ਲਗਾਤੇ ਸੀ, ਉਦੋਂ ਵੀ ਕੰਡਿਆਲੀ ਤਾਰਾਂ ਲਗਾਤੀ ਸੀ, ਟੋਏ ਪੱਟ ਦਿੱਤੇ ਸੀਗੇ। ਤਾਂ ਇਸ ਵਾਰ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ? ਕੱਲ ਦਿੱਲੀ ਕੂਚ ਦੀ ਤਿਆਰੀ ਕੀਤੀ ਹੈ।
ਇਹ ਪਿਛਲੀ ਵਾਰੀ ਨਾਲੋਂ ਐਰਕਾਂ ਜ਼ਬਰਦਸਤ ਸਾਡੀ ਤਿਆਰੀ ਆ। ਪਿਛਲੀ ਵਾਰੀ ਕੁਝ ਨੂੰ ਉਦੋਂ ਕਈ ਕਈ ਗੁਣਾ ਵੱਧ ਤਿਆਰੀ ਆ। ਕੋਈ ਬੈਰੀਕੇਡਿੰਗ ਜੋ ਵੀ ਹੋ ਜੇ, ਉਹਦਾ ਅਸੀਂ ਉਹਦਾ ਮੁਕਾਬਲਾ ਕਰਨ ਵਾਸਤੇ ਤਿਆਰ ਆ। ਸਾਡੇ ਕੋਲ ਹਰ ਇੱਕ ਚੀਜ਼ ਤਿਆਰ ਆ। ਕਿੱਲ ਲਾ ਦੇਣ, ਜੋ ਵੀ ਲਾ ਦੇਣ, ਉਹ ਸਾਨੂੰ ਕੋਈ ਵੀ ਚੀਜ਼ ਰੋਕ ਨਹੀਂ ਸਕਦੀ। ਸਰਕਾਰ ਕਿਸ ਤਰੀਕੇ ਨਾਲ ਰੋਕ ਸਕਦੀ, ਜੋ ਮਰਜ਼ੀ ਹੀਲਾ ਕਰ ਲੈ। ਅਸੀਂ ਦਿੱਲੀ ਜਾਵਾਂਗੇ, ਇਹ ਜਾਣਾ ਤੇ ਜਾਵਾਂਗੇ।
ਪਿਛਲੀ ਵਾਰ ਜਦੋਂ ਗਏ ਸੀਗੇ ਤਾਂ ਉਦੋਂ ਟਰੈਕਟਰਾਂ ਦਾ ਮੁਕਾਬਲਾ ਕਿਸ ਤਰ੍ਹਾਂ ਕੀਤਾ ਸੀ, ਕਿਸ ਤਰ੍ਹਾਂ ਜ਼ੋਰ ਲਗਾਇਆ ਸੀਗਾ ਪੂਰਾ?
ਉਹ ਤਾਂ ਸਾਡੇ ਨੌਜਵਾਨਾਂ ਜੋਸ਼ ਹੀ ਬਹੁਤ ਜ਼ਿਆਦਾ ਸੀਗੇ, ਉਹਨਾਂ ਦੇ ਗਾੜੀ ਤੇ ਕੋਈ ਚੀਜ਼ ਨਹੀਂ ਅੜ ਸਕਦੀ। ਹੁਣ ਵੀ ਨੌਜਵਾਨ ਉਤਰੇ ਸਾਡੇ ਨਾਲ ਆ, ਉਹ ਜ਼ਬਰ ਦਾ ਮੁਕਾਬਲਾ ਜਿਹੜਾ ਕਰਨ ਦੇ ਸਮਰੱਥ ਆ ਸਾਰੇ ਬੰਦੇ ਸਾਡੇ। ਸਰਕਾਰ ਸਬਰ ਨਾਲ ਜ਼ਬ- ਜ਼ਬਰ ਦਾ ਮੁਕਾਬਲਾ ਕਰਾਂਗੇ ਅਸੀਂ, ਕੋਈ ਕਿਸੇ ਨਾਲ ਜ਼ਿਆਦਤੀ ਨਹੀਂ ਕਰਾਂਗੇ। ਆਪਣੇ ਹੱਕ ਲੈਣ ਵਾਸਤੇ ਜਾ ਰਹੇ ਆ, ਕਿਸੇ ਦਾ ਕੁਝ ਨਹੀਂ ਲੈਣ ਦੇ, ਸਾਡੇ ਹੱਕ ਬਣਦੇ ਆ, ਇਹ ਆਪਾਂ ਲੈ ਕੇ ਰਵਾਂਗੇ ਤੇ ਲੈਣੇ ਆ।
ਲੱਗਦਾ ਨਹੀਂ ਕਿ ਮੁਸ਼ਕਲਾਂ ਆਉਣਗੀਆਂ ਇਸ ਤਰ੍ਹਾਂ ਉਹ ਤੋੜਨਾ, ਬੈਰੀਕੇਡ ਤੋੜਨਾ? ਅੱਡੇ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਕੰਟੇਨਰ ਖੜੇ ਕਰ ਦਿੱਤੇ ਨੇ, ਕੰਡਿਆਲੀ ਤਾਰਾਂ ਲਾਤੀਆਂ, ਕੰਡੇ ਕਿੱਲ ਜਿਹੜੇ ਆ ਸੜਕਾਂ ਦੇ ਵਿੱਚ ਖਬੋ ਦਿੱਤੇ ਨੇ, ਤਾਂ ਲੱਗਦਾ ਨਹੀਂ ਇਹ ਦਿੱਕਤਾਂ ਆ ਜਾਣਗੀਆਂ?
ਨਹੀਂ ਜੀ, ਕੋਈ ਦਿੱਕਤ ਨਹੀਂ ਆ ਸਕਦੀ ਸਾਡੇ ਕੋਲ। ਇਹ ਸਾਡੇ ਵਾਸਤੇ ਮਾਮੂਲੀ ਚੀਜ਼ਾਂ ਹੋ ਗਈਆਂ ਹੁਣ, ਇਹ ਕੋਈ ਨਵੀਂ ਚੀਜ਼ ਨਹੀਂ। ਪਿਛਲੀ ਵਾਰ ਮੈਂ ਕੀਤੀ ਆ ਤੇ ਹੁਣ ਵੀ ਅਸੀਂ ਉਦੋਂ ਵੱਧ ਕਰਾਂਗੇ ਮੁਕਾਬਲਾ। ਕੋਈ ਗੱਲ ਨਹੀਂ, ਸਾਡੇ ਵਾਸਤੇ ਕੋਈ ਮੁਸ਼ਕਲ ਨਹੀਂ। ਅਸੀਂ ਇਹ ਕਰਨਾ ਜਾਣਦੇ, ਅੱਗੇ ਕਰਕੇ ਵੇਖਿਆ ਤੇ ਹੁਣ ਉਦੋਂ ਵੱਧ ਸਾਡੇ ਤਾਕਤ ਹੀ ਕਰਾਂਗੇ ਮੁਕਾਬਲਾ।
ਸੋ ਬਿਲਕੁਲ ਇਹ ਟਰੈਕਟਰ ਤੁਹਾਨੂੰ ਪਿੱਛੇ ਤਸਵੀਰਾਂ ਦਿਖਾ ਦਿੰਦੇ ਆ ਜਿਹੜੇ ਕਿ ਕਿਸਾਨ ਇੱਥੇ ਲੈ ਕੇ ਆਏ ਹੋਏ ਨੇ। ਤਾਂ ਇਹ ਦਿੱਲੀ ਕੂਚ ਵੱਲ ਤਿਆਰੀ ਕੀਤੀ ਹੈ ਕਿਸਾਨਾਂ ਨੇ। ਤਾਂ ਟਰੈਕਟਰ ਉਹ ਟਰਾਲੀਆਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ। ਤਾਂ ਇਹ ਰਾਇਲਸ ਰਾਇਲ ਦੀ ਕਾਪੀ ਜਿਹੜੀ Luxury ਗੱਡੀ ਹੈਗੀ ਆ, ਪੰਜਾਬ ਦੇ ਰਾਜੇ ਕਿਸਾਨ ਜਿਹੜੇ ਨੇ ਉਹ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਨੇ। ਤਾਂ ਦਿੱਲੀ ਕੱਲ ਕੂਚ ਕਰਨਾ ਵਾ, ਤਾਂ ਉਹਨਾਂ ਵੱਲੋਂ ਇਹ ਪੂਰੀ ਤਿਆਰੀ ਜਿਹੜੀ ਆ ਕੀਤੀ ਗਈ ਆ। ਸਾ ਟਰੈਕਟਰਾਂ ਦੇ ਨਾਲ ਕਹਿ ਰਹੇ ਨੇ ਕਿ ਕੱਲ ਅਸੀਂ ਮੁਕਾਬਲਾ ਕਰਾਂਗੇ ਅਗਰ ਸਰਕਾਰ ਰੋਕਣ ਦੀ ਕੋਸ਼ਿਸ਼ ਕਰੇਗੀ। ਪਰ ਅੱਜ ਸਰਕਾਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਜਾਰੀ ਹੈ, ਮੀਟਿੰਗ ਦੇ ਵਿੱਚ ਕੀ ਨਤੀਜੇ ਆਉਂਦੇ ਨੇ ਇਹ ਸਮਾਂ ਦੱਸੇਗਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, ਜਗਬਾਣੀ ਟੀਵੀ, ਲੁਧਿਆਣਾ।